ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸੱਭਿਆਚਾਰਕ ਵਾਲੇ। ਪੇਟੀ ਤਿਆਰ ਕਰੀ ਹੈ ਜੀ। ਜਿਨ੍ਹਾਂ ਨੇ ਪੇਟੀਆਂ ਤਿਆਰ ਕਰਵਾਉਣੀਆਂ, ਜਿਨ੍ਹਾਂ ਦੇ ਘਰੇ ਪੁਰਾਣੀਆਂ ਪੇਟੀਆਂ ਪਈਆਂ ਨੇ, ਸੰਦੂਖ ਪਏ ਨੇ, ਚਰਖੇ ਪਏ ਨੇ, ਉਹ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਆ, ਨਵੀਆਂ ਵੀ ਲੈ ਸਕਦੇ ਆ। ਅਤੇ ਆਹ ਅਸੀਂ ਪੇਟੀ ਤਿਆਰ ਕਰੀ ਆ, ਕਿਸੇ ਨੇ ਤਿਆਰ ਕਰਵਾਈ ਆ। ਆਹ ਤੁਸੀਂ ਦੇਖ ਸਕਦੇ ਹੋ। ਤਿੰਨ ਚਾਰ ਦਿਨ ਹੋ ਗਏ ਜੀ ਸਾਨੂੰ ਮਿਹਨਤ ਲਾਉਂਦਿਆਂ ਨੂੰ ਇਹਦੇ 'ਤੇ। ਆਹ ਪੇਟੀ ਤਿਆਰ ਕਰੀ ਆ ਜੀ। ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਪੇਟੀ ਕਿੱਦਾਂ ਲੱਗੀ। ਮੂਹਰੇ ਡੈਕੋਰੇਸ਼ਨ ਬਣਾਈ ਆ ਅਸੀਂ, ਗਮਲਾ ਬਣਾਇਆ ਜੀ, ਸੂਰਜ ਬਣਾਇਆ, ਬਾਕਸ ਬਣਾਇਆ ਅਤੇ ਵਿਚਾਲੇ ਮੋਰ ਆ ਅਤੇ ਸਾਈਡ 'ਤੇ ਪੱਖੀ ਬਣਾਈ ਆ ਅਸੀਂ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ, ਬੱਲੋਵਾਲ ਚੌਂਕ। ਅਤੇ ਆਪਾਂ ਪੰਜਾਬੀ ਸੱਭਿਆਚਾਰਕ ਦਾ ਕੰਮ ਸ਼ੁਰੂ ਕੀਤਾ ਜੀ। ਚਰਖੇ ਤੁਹਾਨੂੰ ਪੁਰਾਣੇ ਮੋਡੀਫਾਈ ਕੀਤੇ ਮਿਲਣਗੇ, ਨਵੇਂ ਵੀ ਮਿਲਣਗੇ। ਪੇਟੀਆਂ ਵੀ ਤੁਹਾਨੂੰ ਮਿਲਣਗੀਆਂ ਮੋਡੀਫਾਈ ਆਪਣੀਆਂ ਘਰਾਂ ਦੇ ਵਿੱਚ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪੇਟੀਆਂ ਪਈਆਂ ਨੇ, ਉਹ ਸਾਤੋਂ ਮੋਡੀਫਾਈ ਕਰਵਾ ਸਕਦੇ ਨੇ ਅਤੇ ਜਿਨ੍ਹਾਂ ਦੇ ਘਰੇ ਸੰਦੂਖ ਪਿਆ ਵਾ, ਉਹ ਸੰਦੂਖ ਮੋਡੀਫਾਈ ਕਰਵਾ ਸਕਦੇ ਨੇ। ਚਰਖੇ ਪਏ ਆ, ਚਰਖੇ ਤੁਸੀਂ ਮੋਡੀਫਾਈ ਕਰਵਾ ਸਕਦੇ ਹੋ। ਇਸ ਤਰ੍ਹਾਂ ਅਸੀਂ ਪ੍ਰੋਪਰ ਪੂਰਾ ਬਿਲਕੁਲ ਨਵੀਂ ਚੀਜ਼ ਵਾਂਗੂ ਕਰਕੇ ਦਿੰਦੇ ਹਾਂ। ਲੱਗ ਨਹੀਂ ਰਹੀ ਇਹ ਪੇਟੀ ਵੀ ਪੁਰਾਣੀ ਪੇਟੀ ਸੀਗੀ ਇਹ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸੱਭਿਆਚਾਰਕ ਵਾਲੇ। ਅਤੇ ਆਪਣੇ ਕੋਲੇ ਚਰਖਾ, ਮਧਾਣੀਆਂ, ਚੱਕੀਆਂ, ਸੰਦੂਖ, ਪੱਖੀਆਂ ਪੱਖੀਆਂ ਵੀ ਆਪਣੇ ਕੋਲੇ ਵਧੀਆ ਵਧੀਆ ਡਿਜ਼ਾਈਨਾਂ ਦੀਆਂ ਪੱਖੀਆਂ ਵੀ ਤੁਸੀਂ ਸਾਤੋਂ ਜਿੰਨੀਆਂ ਮਰਜ਼ੀ ਲੈ ਸਕਦੇ ਹੋ। ਅਤੇ ਹੋਮ ਡਿਲੀਵਰੀ ਸ਼ੁਰੂ ਕੀਤੀ ਹੈ ਜੀ ਆਪਣੇ ਚਰਖਾ ਅਤੇ ਮਧਾਣੀ। ਅਤੇ ਚਰਖੇ ਅਤੇ ਮਧਾਣੇ ਦੀ ਹੋਮ ਡਿਲੀਵਰੀ ਸ਼ੁਰੂ ਕਰੀ ਆ ਚਾਲੀ ਪੰਤਾਲੀ ਕਿਲੋਮੀਟਰ ਦੇ ਏਰੀਏ 'ਚ। ਜਿਨ੍ਹਾਂ ਨੂੰ ਚਰਖਾ ਚਾਹੀਦਾ, ਮਧਾਣੀ ਚਾਹੀਦੀ ਆ, ਚੱਕੀ ਚਾਹੀਦੀ ਆ, ਵਰਕ ਕਰਦਾ ਬਣਾ ਕੇ ਦਿੰਦੇ ਆ ਜੀ ਅਸੀਂ। ਮਧਾਣੀ ਦੇ ਵਿੱਚ ਤੁਸੀਂ ਦੁੱਧ ਰਿੜਕੋ, ਲੱਸੀ ਬਣਾਓ, ਮੱਖਣ ਬਣਾਓ। ਚਰਖੇ ਨਾਲ ਤੁਸੀਂ ਸੂਤ ਕੱਤ ਸਕਦੇ ਹੋ, ਚੱਕੀ ਨਾਲ ਤੁਸੀਂ ਛੋਲਿਆਂ ਦਾ ਆਟਾ ਪੀਹ ਸਕਦੇ ਹੋ, ਦਲੀਆ ਪੀਹ ਸਕਦੇ ਹੋ। ਜੋ ਵੀ ਆਪਣੇ ਕੋਲੇ ਸਮਾਨ ਆ ਜੀ, ਸਾਰਾ ਵਰਕ ਕਰਦਾ ਸਮਾਨ ਆ। ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸੱਭਿਆਚਾਰਕ ਵਾਲੇ। ਨੰਬਰ ਬੋਲ ਦਿੰਦਾ ਜੀ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ ਇਹ ਨੰਬਰ ਆ ਜੀ। ਇਸ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ, ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਤੁਹਾਡੇ ਘਰ ਤੱਕ ਚੀਜ਼ ਅਸੀਂ ਪਹੁੰਚਾਵਾਂਗੇ।
ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸੱਭਿਆਚਾਰਕ ਵਾਲੇ, ਨਾਰੰਗਵਾਲ ਰੋਡ, ਬੱਲੋਵਾਲ ਚੌਂਕ ਜੀ।